ਹੋਵੇਗਾ। ਬਹੁਤ ਵੱਡਾ ਮੈਚ ਹੈ, ਇਸ ਮੈਚ ਦਾ ਲੋਕਾਂ ਨੂੰ ਆਨੰਦ ਲੈਣ ਦਿਓ। ਲੈ ਵੀ ਗੁਰਮੁਖਾ, ਕਰਦੇ ਸਿਫਤ ਨੌਜਵਾਨ ਦੀ।
ਲਓ ਫਾਈਨਲ ਦੀ ਪਹਿਲੀ ਪੈ ਗਈ, ਪਹਿਲੀ ਪੈ ਗਈ, ਪਹਿਲੀ ਪੈ ਗਈ। ਸ਼ਾਜੀ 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 ਸਾਜਾਦ ਅਲੀ kabaddi ਪਾ ਰਿਹਾ ਹੈ। ਚਾਰ ਬਾਵਾਂ ਦੇ ਬਲੀ ਪੁੱਤ ਨੇ। ਲਓ ਸਾਹਮਣੇ ਸ਼ੀਲੂ, ਦੁਨੀਆ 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 ਚਾਹੁੰਦੀ ਐ, ਦੁਨੀਆ ਚਾਹੁੰਦੀ ਐ। ਲਓ ਸਿਰੇ ਦਾ ਮੈਚ ਖੇਡਿਆ ਜਾਣਾ ਹੈ ਦੋਨੋਂ ਟੀਮਾਂ ਦੇ ਦਰਮਿਆਨ। ਲਓ ਗੋਰਾ ਉਸਤਾਦਾ ਰਸਾਲੂ ਵਾਲਾ ਵੱਧ ਗਿਆ ਹੈ।
ਲਓ ਰੇਡ ਪਾਉਣ ਲਈ ਨੌਜਵਾਨ ਗੋਰਾ ਕਹਿੰਦੇ ਰਸਾਲੂ ਪਿੰਡ ਵਾਲਾ ਇਸ ਸਮੇਂ ਮੈਦਾਨ ਦੇ ਵਿੱਚ ਤਿਆਰ ਹੈ। ਧਰਤੀ ਮਾਂ ਨੂੰ ਮੱਥਾ ਟੇਕਿਆ, ਉਧਰ ਫਰਿਆਦ ਤਿਆਰ ਹੈ, ਸ਼ਰਨਾ ਡੱਗੋ ਰਵਾਣੇ ਵਾਲਾ, ਨਾਲ ਮਲੂਕ ਆ ਤੇ ਨਾਲ ਕਾਕਾ ਕਹਿੰਦੇ ਸ਼ੱਕਰਪੁਰੀਆ। ਆ ਚਾਰ ਚੋਟੀ ਦੇ ਜਾਫੀ ਹੈ ਕਿ ਜਾਫੀ ਚਾਰ ਤੇ ਰੇਡਰ ਇੱਕ, ਕਿਹੜਾ ਜਾਂਦਾ ਬਾਜੀ ਜਿੱਤ। ਆਹ ਰਾਜੇ ਖੇਲੇ ਕਰਦੀ ਫਿੱਟ, ਤੂੰ ਲਿਖ ਕੇ ਨਾਮ ਖਿਡਾਰੀ ਦਾ।
ਆਓ ਗਹਿਣਾ ਬਣ ਜੋ ਮਿੱਤਰਾ ਵੇ ਉਹਦੀ ਜ਼ਿੰਦਗੀ ਸਾਰੀ ਦਾ, ਗਹਿਣਾ ਬਣ ਜੋ ਮਿੱਤਰਾ ਉਹਦੀ ਜ਼ਿੰਦਗੀ ਸਾਰੀ ਦਾ। ਲਾ ਬੁਲਟ kabaddi ਪਾ ਰਿਹਾ ਹੈ, ਟੱਕਰ ਕੌਣ ਕੌਣ ਕਹਿੰਦਾ ਵੀ ਸ਼ੀਲੂ ਨਾਲ ਹੋ ਜੇ, ਪਰ ਸਾਹਮਣੇ ਸਾਹਮਣੇ ਕੋਟਲੀ ਵਾਲਾ ਬੁਲਟ, ਕੋਟਲੀ ਦਾ ਜੀਤ। ਆਓ ਖੀਰਾਂ ਵਾਲੀਆ ਬੁੱਕਦਾ ਤੁਰਿਆ ਆਉਂਦਾ, ਬੁੱਕਦਾ ਤੁਰਿਆ ਆਉਂਦਾ।
ਲੈ ਵੀ ਗੁਰਮੁਖਾ, ਸ਼ੀਲੂ ਦੇ ਤਿੰਨ ਜੱਫੇ ਜਿਹੜੇ ਇੱਕੀ ਹਜ਼ਾਰ ਦਾ ਐਲਾਨ ਕਰ ਦਿੱਤਾ ਮੰਗੀ ਉਹਨਾਂ ਨੇ ਵੀ ਸ਼ੀਲੂ ਦੇ ਤਿੰਨ ਜੱਫੇ ਇੱਕੀ ਹਜ਼ਾਰ ਰੁਪਏ ਦਿੱਤਾ ਜਾਣਾ ਹੈ।
ਲਓ ਸਾਹਮਣੇ ਪੈਂਦੀ ਰੇਡ ਹੈ, ਬੂਰੀਆ ਸੁਰਸੁਰ ਪਿੰਡ ਦਾ kabaddi ਪਾ ਰਿਹਾ ਹੈ। ਆ ਡੱਗੋ ਦਾ ਸ਼ਰਨਾ ਤਿਆਰ ਹੈ, ਸ਼ਕਰਪੁਰੀਆ ਫਰਿਆਦ। ਲਓ ਸਾਹਮਣੇ ਬੂਰੀਆ ਪੁਆਇੰਟ ਦਾ ਵਾਧਾ ਆਪਦੀ ਟੀਮ ਦੇ ਹਿੱਸੇ ਜੋੜਦਾ ਹੋਇਆ। ਲਓ ਸੈਯਾਦ ਅਲੀ ਦੀ ਰੇਡ, ਉਸਤਾਦਾ ਕਰੀ ਗੱਲ ਮੁੰਡੇ ਦੀ।
ਯਾਰਾਂ ਦੇ ਅੱਡੇ ਵੱਲੋਂ ਕਹਿੰਦੇ ਸ਼ੀਲੂ ਦੇ ਤਿੰਨ ਜੱਫਿਆਂ ਦਾ ਇੱਕੀ ਹਜ਼ਾਰ ਇੱਕੀ ਹਜ਼ਾਰ ਦਿੱਤਾ ਜਾਣਾ ਹੈ। ਆਹ ਖੇਡ kabaddi ਦਾ ਉੱਡਣਾ ਸੱਪ ਸ਼ੀਲੂ, ਉੱਡਣਾ ਸੱਪ ਤੇ ਸ਼ੀਲੂ ਦੇ ਦਰਮਿਆਨ ਖੜਕਾ ਦੜਕਾ। ਉਹ ਚੰਡੀਗੜ੍ਹ ਵਾਲੇ ਆਉਂਦਾ ਨਜ਼ਾਰਾ, ਦੁਨੀਆ ਖੁਸ਼ ਹੈ, ਦੁਨੀਆ ਖੁਸ਼ ਹੈ। ਅੱਧੀ ਰਾਤ ਹੋਈ ਹੋਈ ਹੈ ਪਰ ਚੰਡੀਗੜ੍ਹ ਵਾਲੇ ਖੁਸ਼ ਹੈ ਵੀ ਮੇਲਾ ਭਰਿਆ ਹੋਇਆ ਹੈ, ਇੱਕੀ ਹਜ਼ਾਰ ਲੱਗਿਆ ਹੋਇਆ ਹੈ। ਆਹ ਰਸਾਲੂ ਪਿੰਡ ਦਾ ਗੋਰਾ kabaddi ਕਵਾਰਿਆ ਗੁਰਮੁਖ ਕਰਦੇ ਸਿਫਤ।
ਲਓ ਸਾਹਮਣੇ ਇਧਰ ਸਲੰਬੜ ਬਣਾਉਂਦੀਆਂ ਤੇ ਨਾਲ ਸਾਡਾ ਵੀਰ। ਲਓ ਸਾਹਮਣੇ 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 ਆਹ ਲੱਗਦਾ ਜ਼ੋਰ, ਬੱਲੇ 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 ਤੇਜੀ ਸਰਪੰਚ ਬਣਾਉਂਦੀਆਂ, ਲੰਬੜ ਬਣਾਉਂਦੀਆਂ। ਇਹਨਾਂ ਨੇ ਐਲਾਨ ਕਰਾਤਾ ਖਿੰਦਾ ਲੰਬੜ, ਇਹਨਾਂ ਨੇ ਐਲਾਨ ਕਰਾਤਾ ਵੀ ਸ਼ੁੱਲੂ ਦੇ ਤਿੰਨ ਜੱਫੇ ਪੰਜ ਹਜ਼ਾਰ ਦੇ, ਸ਼ੁੱਲੂ ਦੇ ਪੰਜ ਜੱਫੇ ਰਾਣੇ ਸਰਪੰਚ ਵੱਲੋਂ, ਸੌਰੀ ਤਿੰਨ ਤਿੰਨ ਜੱਫੇ ਪੰਜ ਹਜ਼ਾਰ ਦੇ।
ਜੋ ਜੋਤ ਕੈਨੇਡਾ ਨੇ ਜੋਤ ਕੈਨੇਡਾ ਨੇ ਇੱਕ ਹਜ਼ਾਰ ਹੋਰ ਪਾਤਾ, ਬਾਈ ਹਜ਼ਾਰ ਕਰ ਦਿੱਤਾ ਗੁਰਮੁਖਿਆ।
ਲੈ ਵੀ ਉਸਤਾਦਾ ਬੁਲਟ ਦੀ ਆ ਰੇਡ, ਦੋ ਰੇਡਾਂ ਗਿਆਰਾਂ ਸੌ ਦੀਆਂ ਪੈਣਗੀਆਂ ਰਾਣੇ ਸਰਪੰਚ ਵੱਲਿਓ, ਸਲਾਮਤਪੁਰੀਏ ਵੱਲਿਓ ਪੈਂਦੀ ਰੇਡ ਹੈ। ਲਓ ਸਾਹਮਣੇ ਬੁਲਟ, ਬੁੱਕ ਦਾ ਤੁਰਿਆ ਆਉਂਦਾ, ਬੁਲਟ ਬੁੱਕ ਦਾ ਤੁਰਿਆ ਆਉਂਦਾ, ਬੂਰੀਆ ਸੁਰਸੁਰ ਦਾ। ਫਿਰ ਅਗਲੀ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ, ਫਰਿਆਦ ਤਿਆਰ ਹੈ, ਬਾਕਾ ਸ਼ਕਰਪੁਰੀਆ ਮਲੂਕ ਤੇ ਸ਼ਰਨਾ ਡੱਗੋ ਰਵਾਣੇ ਦਾ। ਲਓ ਸ਼ਰਨਾ ਤੇ ਬੂਰੀਆ, ਬੂਰੀਆ ਤੇ ਸ਼ਰਨਾ, ਆਓ ਬੱਲੇ, ਆਓ ਬੱਲੇ, ਆਓ ਬੱਲੇ, ਇਹ kabaddi kabaddi, ਆਓ ਸਾਹਮਣੇ ਬੂਰੀਆ ਦੇ।
ਤਿੰਨ ਜੱਫਿਆਂ ਦਾ ਪੰਜ ਹਜ਼ਾਰ ਤਜਿੰਦਰ ਵੱਲੋਂ ਤੇ ਪੰਜ ਹਜ਼ਾਰ ਸਾਡਾ ਵੀਰ ਸ਼ਿੰਦਰਪਾਲ, ਦਸ ਹਜ਼ਾਰ ਹੋਰ ਹੋ ਗਿਆ, ਬੱਤੀ ਹਜ਼ਾਰ ਰੁਪਇਆ। ਸ਼ੀਲੂ ਜੇਕਰ ਤਿੰਨ ਜੱਫੇ ਲਾਉਂਦਾ ਤੇ ਬੱਤੀ ਹਜ਼ਾਰ ਦਿੱਤਾ ਜਾਣਾ। ਆਓ ਜੀਤ ਕੋਟਲੀ ਤੇ ਸ਼ਹਿਜ਼ਾਦ ਦੇ
ਰਵੀ ਉਸਤਾਦਾ ਪੰਜ ਇਧਰੋਂ ਕਰਿਆ ਹੋਇਆ ਹੈ, ਪੰਜ
ਸੈਂਤੀ ਹਜ਼ਾਰ,
ਇਧਰੋਂ ਕਰਿਆ ਹੋਇਆ ਹੈ, ਸੁਰੇ ਦਾ ਸੈਂਤੀ ਹੋ ਗਿਆ, ਸੈਂਤੀ ਹੋ ਗਿਆ,
ਪੰਜ ਹਜ਼ਾਰ, ਪੰਜ ਹਜ਼ਾਰ ਲੰਬੜ ਭਲੌਂਜੀਆਂ ਵਾਲਾ ਤੇ ਸੁੱਖਾ ਤੋਗਾ ਵਾਲਾ ਉਹਨਾਂ ਨੇ ਪਾਤਾ, ਬਿਆਲੀ ਹਜ਼ਾਰ ਹੋ ਗਿਆ।
ਬਿਆਲੀ, ਬਿਆਲੀ, ਬਿਆਲੀ ਹੋ ਗਿਆ। ਆ ਗੋਰਾ ਰਸਾਲੂ ਵਾਲਾ kabaddi ਪਾਉਣ ਦੇ ਲਈ ਵਧਿਆ ਹੋਇਆ, ਪੈਂਦੀ ਰੇਡ ਹੈ, ਵਾਧੇ ਕਦਮ ਨੇ। ਇਹ ਬੱਲੇ ਬੱਲੇ, ਏ ਏ ਏ ਏ ਏ ਏ ਏ ਸੁਰਰਾ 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 ਓਏ ਗੱਭਰੂਆ, ਸੁਰਰਾ ਓਏ ਗੱਭਰੂਆ।
ਸਿਰਾ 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 ਸਿਰਾ।
ਲਓ ਸਾਹਮਣੇ, ਹਾਂਜੀ ਪਿੰਦਰ ਵੀਰ,
ਉਹ ਚੰਡੀਗੜ੍ਹ ਵਾਲੇ ਆਉਂਦਾ ਨਜ਼ਾਰਾ
ਪਿੰਦਰ ਇੰਗਲੈਂਡ ਕਹਿੰਦਾ ਸ਼ਰਨੇ ਦੇ ਤਿੰਨ ਜੱਫੇ ਇਕਵੰਜਾ ਸੌ ਦੇ ਹੋਣਗੇ, ਸ਼ਰਨੇ ਦੇ ਤਿੰਨ ਜੱਫੇ। ਬੁਲਟ ਦੀ ਗਿਆਰਾਂ ਸੌ ਵਾਲੀ ਦੂਜੀ ਪੈਣ ਲੱਗੀ ਹੈ, ਦੂਜੀ ਪੈਣ ਲੱਗੀ ਹੈ, ਰਾਣੇ ਸਰਪੰਚ ਵੱਲੋਂ ਲੱਗੇ ਹੋਏ ਨੇ, ਪੈਂਦੀ ਰੇਡ ਹੈ, ਸ਼ੀਲੂ ਕੋਟਲੀ ਦਾ ਜੀਤ ਹੈ। ਇਹ ਸਾਹਮਣੇ, ਇਹ ਸਾਹਮਣੇ, ਇਹ ਬੱਲੇ ਬੱਲੇ ਬੱਲੇ, ਇਹ kabaddi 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 kabaddi, ਆਓ ਸਾਹਮਣੇ
ਸਿਰਾ ਲੱਗਿਆ ਯਾਰ।
ਸਿਰਾ ਹੋਇਆ ਪਿਆ saini majra ਦੇ ਵਿੱਚ, ਸਿਰਾ ਲੱਗਿਆ ਪਿਆ ਰੇਡ ਬੂਰੀਏ ਦੀ।
ਯਾਰਾਂ ਦੇ ਯਾਰਾਂ ਦੇ ਅੱਡੇ ਵਾਲੇ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਵੱਲੋਂ ਇੱਕੀ ਹਜ਼ਾਰ ਰੁਪਇਆ ਫਿਰ ਐਲਾਨ ਕਰ ਦਿੱਤਾ ਗਿਆ। ਆਓ ਪੁਰੀਆ ਸ਼ੀਸ਼ਰ ਪਿੰਡ ਵਾਲਾ ਪਹਿਲੇ ਇੰਗਲੈਂਡ ਦੇ ਵਿੱਚ ਚਰਚਾ ਚ ਰਿਹਾ, ਫਿਰ ਕੈਨੇਡਾ 'ਚ ਜਾ ਕੇ ਵੈਨਕੂਵਰ kabaddi ਕਲੱਬ ਲਈ ਖੇਡਿਆ ਖਿਡਾਰੀ। ਆਹ ਨੌਜਵਾਨ ਬੂਰੀਆ ਸ਼ੀਸ਼ਰ ਪਿੰਡ ਵਾਲਾ, ਪਰ ਡੱਗੋ ਰਮਾਣੇ ਦਾ ਸ਼ਰਮਾ ਡੈਨੀ ਦਿੜਵੇ ਵਾਲਾ ਨਹੀਂ ਮੰਨਦਾ, ਐਲਾਨ ਕਰ ਦਿੱਤਾ ਵੀ ਪੁਆਇੰਟ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ।
ਇੱਕ ਹਜ਼ਾਰ ਬੂਰੀਏ ਸੁਰਸੁਰ ਦੇ ਲਈ ਜੋਤ ਕੈਨੇਡਾ ਵੀਰ ਸਾਡੇ ਵੱਲੋਂ ਪੁੱਜੇ ਹੈ। ਲਵੀ ਪਿੰਦੇ ਇੱਕ ਵਾਰੀ ਫਿਰ ਦੱਸਦੀ, ਲਓ ਖੇਡ ਦੇ ਮੈਦਾਨ ਦੇ ਵਿੱਚ ਸ਼ਹਿਜ਼ਾਦ ਅਲੀ kabaddi ਦਾ ਉੱਡਣਾ ਘੋੜਾ ਵੱਧ ਗਿਆ ਮੇਰੇ ਵੀਰੋ। ਸ਼ੀਲੂ ਤਿਆਰ ਹੈ, ਕੋਟਲੀ ਦਾ ਜੀਤ ਹੈ, ਆਹ ਵਿਚਕਾਰ ਟੱਚ ਕੀਤਾ ਹੈ ਤੇ ਸਾਹਮਣੇ ਅੰਕ ਸ਼ਾਜੀ ਨੇ ਜੋੜ ਦਿੱਤਾ ਹੈ। ਅਗਲੀ ਗੋਰੇ ਦੀ ਉਸਤਾਦਾ, ਇਹ ਬੁਲਟਾਂ ਵਾਲੀਆਂ ਪੈਂਦੀਆਂ ਨੇ, ਬੁਲਟਾਂ ਵਾਲੀਆਂ ਪੈਂਦੀਆਂ ਨੇ।
ਵਾਕਈ ਕਹਿੰਦੇ ਵੀ ਬੁਲਟਾਂ ਵਾਲੀਆਂ ਪੈ ਰਹੀਆਂ ਨੇ। ਗੋਰਾ ਰਸਾਲੂ ਪਿੰਡ ਵਾਲਾ ਆਹ ਮੁੰਡਾ ਵੀ ਇਸ ਸੀਜ਼ਨ ਦੇ ਵਿੱਚ ਐਨ ਸਿਰਾ ਲਾਉਂਦਾ ਹੈ। ਇਹ ਨੌਜਵਾਨ ਦੇ ਪੱਟਾਂ ਦੇ ਦਰਸ਼ਨ ਕਰਕੇ ਐਨ ਭੁੱਖਾਂ ਲੱਥਦੀਆਂ, ਐਨ ਬਾਰਾਂ ਵਜੇ ਹੋਏ ਹੈ। ਮੁੰਡੇ ਦਾ ਸਰੀਰ ਮੁੜਕੋ ਮੁੜਕੀ ਹੋਇਆ ਪਿਆ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ, ਜ਼ੋਰ ਚੋਬਰਾਂ ਦਾ। ਆਹ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਕਿ ਚੜ੍ਹਦੀ ਉਮਰ ਦਾ ਗਰਮ ਖੂਨ ਲਲਕਾਰੇ ਤਾਂ ਵੱਜਦੇ।
ਆਓ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ,
ਕਿ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ।
ਆਓ ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ।
ਸਿੱਧੀ ਧੂ ਕਾਲਜੇ ਪਾਉਂਦੀ।
ਫਰਿਆਦ ਦੇ ਤੇਜੀ ਸਰਪੰਚ ਬਣਾਉਂਦੀਆਂ ਗੇਂਦਾ ਲੰਬੜ ਕਹਿੰਦੇ ਆ ਵੀ ਫਰਿਆਦ ਦੇ ਵੀ ਤਿੰਨ ਜੱਫੇ ਪੰਜ ਹਜ਼ਾਰ ਦੇ।
ਏ ਏ ਏ ਏ ਹੱਟ ਪਿੱਛੇ, ਹੱਟ ਪਿੱਛੇ, ਹੱਟ ਪਿੱਛੇ, ਹੱਟ ਪਿੱਛੇ।
ਟੱਕਰ ਟੱਕਰ ਟੱਕਰ, ਏ ਬੱਲੇ ਬੱਲੇ।
ਉਹ ਚੰਡੀਗੜ੍ਹ ਵਾਲਿਓ ਆਉਂਦਾ ਨਜ਼ਾਰਾ।
ਬੇਦਰੀ ਬੇਦਰੀ ਇੰਗਲੈਂਡ ਵੱਲੋਂ Shakarpur ਦਾ ਹਰੇਕ ਜੱਫਾ, ਦੋਨੋਂ ਸਾਈਡ ਹਰੇਕ ਜੱਫਾ ਇੱਕੀ ਸੌ ਦਾ, ਹਰੇਕ ਜੱਫਾ ਇੱਕੀ ਸੌ ਦਾ। ਆਓ ਸਾਹਮਣੇ ਬੂਰੀਏ ਦੀ ਰੇਡ ਤੇ ਸਾਹਮਣੇ ਸਾਹਮਣੇ ਕੀਤੀ ਹੋਈ ਵੀਲ ਪੁਆਇੰਟ ਬੋਰੀਆ ਸਿਸਰ ਆਪਦੀ ਟੀਮ ਦੇ ਸੇ ਜੋੜ ਚੁੱਕਾ ਹੈ।
ਸ਼ੀਸ਼ਮ ਬੂਰੀਆ ਇੱਕ ਤਕੜਾ ਪੁਆਇੰਟ ਜੋੜਨ ਚ ਕਾਮਯਾਬੀ ਹਾਸਲ ਕਰ ਗਿਆ। ਭੂਰੀ ਦੀਆਂ ਤਿੰਨ ਰੇਡਾਂ ਪੰਜ ਹਜ਼ਾਰ। ਸ਼ਿੰਦਰਪਾਲ ਸਾਡਾ ਵੀਰ ਕਹਿੰਦਾ ਜ਼ੋਰ ਬਹੁਤ ਆਇਆ ਹੋਇਆ ਆ। ਸ਼ਿੰਦਰਪਾਲ ਵੱਲੋਂ ਬੂਰੀਏ ਦੀਆਂ ਤਿੰਨ ਰੇਡਾਂ ਤੇ ਪੰਜ ਹਜ਼ਾਰ। ਖੇਡ kabaddi ਦਾ ਉੱਡਣਾ ਸੱਪ ਸ਼ਹਿਜ਼ਾਦ ਅਲੀ kabaddi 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 ਆ kabaddi kabaddi ਕਰਦਾ ਹੋਇਆ ਵਧਿਆ ਹੋਇਆ ਮੈਦਾਨ ਦੇ ਵਿੱਚ ਕੋਟਲੀ ਪਿੰਡ ਦੇ ਜੀਤ ਨੂੰ ਹਿੱਕ ਦੇ ਵਿੱਚ ਟੱਚ ਕਰਕੇ ਭੱਜ ਤੁਰਿਆ ਕਿ ਬੈਲੀ ਭੱਜ ਤੁਰਿਆ ਹੱਥ ਲਾ ਕੇ ਜੀਤੇ ਮੋੜ ਨਾਲ ਪੰਗਾ ਪਾ ਕੇ। ਹਾਂਜੀ, ਪਿਛਲਾ ਜਿਹੜਾ ਪਹਿਲਾ ਨੰਬਰ ਹੋਲਡ ਕੀਤਾ ਗਿਆ ਹੋਇਆ, ਟੈਕਨੀਕਲ ਕਮੇਟੀ ਪਲੀਜ਼ ਜਲਦੀ ਨਾਲ ਉਹਦਾ ਰਿਜ਼ਲਟ ਦਿਓ ਸਾਨੂੰ।
ਲਾ ਮੈਚ ਵੱਡਾ
ਪਹਿਲਾ ਪੁਆਇੰਟ ਜਿਹੜਾ ਹੋਲਡ ਸੀ
ਜਿਹੜਾ ਪੁਆਇੰਟ ਹੋਲਡ ਹੈ ਉਹਦਾ ਰਿਵਿਊ ਚੈੱਕ ਕਰ ਲਿਓ ਜੀ ਜਲਦੀ। ਹੋਲਡ ਵਾਲੇ ਪੁਆਇੰਟ ਦਾ ਰਿਵਿਊ ਜਲਦੀ ਨਾਲ ਚੈੱਕ ਕਰ ਲਿਓ। ਲਓ ਸਾਹਮਣੇ ਗੋਰਾ ਰਸਾਲੂ ਵਾਲਾ ਆਓ ਸਾਹਮਣੇ ਵੱਧ ਗਿਆ kabaddi ਪਾਉਣ ਦੇ ਲਈ। ਡੱਗੋ ਵਾਲਿਆ ਕਾਢੋ ਕਰੰਟ ਗੱਭਰੂਆ। ਲੈ ਵੀ ਫਰਿਆਦ ਡੱਗੋ ਵਾਲਾ, ਗੋਰਾ ਡੱਗੋ ਵਾਲਾ, ਇਹ ਬੱਲੇ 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 ਬੱਲੇ। ਆਓ ਸਾਹਮਣੇ ਉਧਰ ਤੇ ਗੋਰਾ, ਗੋਰਾ ਪੰਜ ਵਾਰ ਪਾਉਂਦਾ ਹੈ, ਇੱਧਰ ਸਹਿਯਾਦ ਸਿਰਾ ਕਰਾਉਂਦਾ ਹੈ।
ਸਿਰਾ।
ਮੈਚ ਸਿਰੇ ਦਾ ਮੇਰੇ ਵੀਰਿਓ, ਮੈਚ ਸਿਰੇ ਦਾ।
ਯਾਰਾਂ ਦੇ ਅੱਡੇ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਵੱਲੋਂ ਇੱਕੀ ਹਜ਼ਾਰ ਰੁਪਇਆ ਸ਼ੀਲੂ ਦੇ ਤਿੰਨ ਜੱਫਿਆਂ ਦਾ ਲੱਗਿਆ ਹੋਇਆ, ਕੁੱਲ ਟੋਟਲ ਜਿਹੜਾ ਬਿਆਲੀ ਹਜ਼ਾਰ ਰੁਪਇਆ ਲੱਗਿਆ ਹੋਇਆ ਹੈ। ਜੇਕਰ ਸ਼ੀਲੂ ਬਾਹੂ ਅਕਬਰਪੁਰ ਅੱਜ ਦੇ ਕੱਪ ਤੇ ਤਿੰਨ ਜੱਫੇ ਲਾਉਂਦਾ ਹੈ ਤੇ ਬਿਆਲੀ ਹਜ਼ਾਰ ਦਿੱਤਾ ਜਾਣਾ ਹੈ। ਆ ਹਰਮਨ ਬੁਲਟ ਤਸਵੀਰ ਤਰਸੇਮ ਭੰਡਾਲ ਦਾ ਪੋਤਰਾ kabaddi ਪਾ ਰਿਹਾ ਹੈ। ਆਹ ਭੰਡਾਲ ਪਰਿਵਾਰ ਦਾ ਨੌਜਵਾਨ ਹਰਮਨ ਬੁਲਟ ਵੀ ਕਹਿੰਦੇ ਸ਼ੈ ਹੈ, ਨਿੱਕਾ ਕੱਦ ਹੈ ਪਰ ਤਿੱਖਾ ਬਹੁਤ ਹੈ, ਦੁਨੀਆ ਦੇ ਵਿੱਚ ਨਾਂ ਕਮਾਇਆ ਹੋਇਆ ਹੈ। ਕੈਨੇਡਾ ਦੇ ਵਿੱਚ ਵੱਡੀ ਡਿਮਾਂਡ ਹੈ ਇਸ ਖਿਡਾਰੀ ਦੀ। ਅਗਲੀ ਰੇਡ ਪਾਉਣ ਲਈ ਨੌਜਵਾਨ ਤਿਆਰ ਹੈ, ਪਰ ਉਹ ਤੋਂ ਪਹਿਲਾਂ ਬਾਈ ਬਾਹਰੋਂ ਕੋਈ ਸਪਰੇਅ ਨਾ ਲਾਓ, ਜੇ ਸਪਰੇਅ ਨਹੀਂ ਲੱਗੀ ਹੋਈ ਫਿਰ ਫਿਰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਇਹ ਸਾਡੀ ਬੇਨਤੀ ਨੂੰ ਮੰਨਿਓ। ਮੇਰਾ ਖਿਆਲ ਆ ਬਾਹਰੋਂ ਕੋਈ ਏਦਾਂ ਸ਼ਰਾਰਤ ਨਹੀਂ ਹੋ ਰਹੀ ਤੇ ਗਰਾਊਂਡ ਜਿਹੜਾ ਆਪਾਂ ਬਿਲਕੁਲ ਖਾਲੀ ਰੱਖਣਾ, ਗਰਾਊਂਡ ਬਿਲਕੁਲ ਖਾਲੀ ਰੱਖਣਾ ਹੈ। ਅੱਜ ਦੇ ਇਸ kabaddi ਕੱਪ ਦਾ ਪਹਿਲਾ ਪ੍ਰਾਈਜ਼ ਇੱਕ ਲੱਖ, ਦੂਜਾ ਪਝੱਤਰ ਹਜ਼ਾਰ ਤੇ ਜਿਹੜੇ ਬੈਸਟ ਬਣਨਗੇ ਉਹਨਾਂ ਨੂੰ ਬੁਲਟ ਮੋਟਰਸਾਈਕਲ ਦੇ ਉੱਤੇ ਜਾਣੇ ਆ। ਹਰਜੀਤ ਪ੍ਰਧਾਨ ਜੁਝਾਰ ਸਰਪੰਚ ਦਾ ਤੇ ਪਪਰਾਲੇ ਵਾਲੇ ਸਾਡੇ ਵੀਰ ਜੀਤ ਦੇ ਕਹਿੰਦੇ ਮਾਮੇ ਦੇ ਬੇਟੇ, ਉਹਨਾਂ ਨੇ ਇੱਕ ਲੱਖ ਰੁਪਇਆ ਪੁੱਜਦਾ ਕੀਤਾ। ਅਸੀਂ ਪਪਰਾਲੇ ਵਾਲੇ ਵੀਰਾਂ ਦਾ ਗੁਰਪ੍ਰੀਤ ਯੂ ਐਸ ਏ ਵੱਲੋਂ ਇਕਵੰਜਾ ਹਜ਼ਾਰ ਦਿੱਤਾ ਗਿਆ। ਆਹ ਨੌਜਵਾਨ ਬੁਰੀਆ ਸ਼ੀਸ਼ਰ ਪਿੰਡ ਵਾਲਾ, ਹਰਿਆਣੇ ਦਾ ਸ਼ੋਰਾ, ਇੰਦਰਪਾਲ ਦਾ ਕਹਿੰਦੇ ਝੰਡਿਆ ਹੋਇਆ ਖਿਡਾਰੀ ਆ kabaddi kabaddi ਕਰਦਾ ਹੋਇਆ ਇੱਕ ਤਕੜਾ ਪੁਆਇੰਟ ਜੋੜ ਗਿਆ। ਲੈ ਵੀ ਗੁਰਮੁਖਾ ਸ਼ਹਿਜ਼ਾਦ ਆ ਗਿਆ।
ਲਓ ਸ਼ਹਿਜ਼ਾਦ ਬੰਦ ਬੰਦ ਕੇ ਬੰਦ ਬੰਦ ਕੇ ਬੰਦ ਬੰਦ ਕੇ ਪੈ ਰਹੀ ਆ ਮੇਰੇ ਵੀਰੋ। ਕੌਣ ਬੁਲਟ ਦੀ ਕਿੱਕ ਮਾਰੂਗਾ ਇਹ ਤੇ ਸਮਾਂ ਦੱਸੂਗਾ, ਇਹ ਤੇ ਸਮਾਂ ਦੱਸੂਗਾ। ਸ਼ਾਹਿਜ਼ਾਦ ਸ਼ਹਿਜ਼ਾਦ ਅਲੀ ਦੀ ਰੇਡ ਹੈ। ਲੈ ਵੀ ਹਰਿਆਣੇ ਵਾਲਿਆ ਸ਼ੀਲੂ ਆ, ਦੁਨੀਆ ਟੱਕਰ ਚਾਹੁੰਦੀ ਹੈ, ਦੁਨੀਆ ਟੱਕਰ ਚਾਹੁੰਦੀ ਹੈ। ਬਠਿੰਡੇ ਵਾਲਿਆ ਕਾਢੋ ਕਰੰਟ, ਕਾਢੋ ਕਰੰਟ, ਕਾਢੋ ਕਰੰਟ, ਕਾਢੋ ਕਰੰਟ। ਇਹ ਸ਼ਹਿਜ਼ਾਦ ਤੇ ਜੀਤ।
ਆਓ ਮਾਰਦਾ ਛਾਲਾ, ਆਓ ਮਾਰਦਾ ਛਾਲਾ। ਜਿਹੜੇ ਜਿਹੜੇ ਸ਼ਾਹ ਜੀ ਨੂੰ ਪਿਆਰ ਕਰਦੇ ਆ ਇੱਕ ਵਾਰ ਲਲਕਾਰਾ ਜ਼ੋਰਦਾਰ। ਆਓ ਦੁਨੀਆ ਖੁਸ਼ ਅੱਜ
ਅੱਜ ਦੁਨੀਆ ਖੁਸ਼ ਹੈ, ਦੁਨੀਆ ਖੁਸ਼ ਹੈ। ਸੈਣੀ ਅੱਜ ਮਾਜਰੇ ਦੇ ਵਿੱਚ kabaddi ਦਾ ਸਿਰਾ ਹੋਇਆ ਪਿਆ ਹੈ। ਸੈਣੀ ਮਾਜਰੇ ਦੇ ਵਿੱਚ kabaddi ਦਾ ਸਿਰਾ ਹੋਇਆ ਪਿਆ ਹੈ। ਲਓ ਸਾਹਮਣੇ ਤੇਜੀ ਸਰਪੰਚ ਸਾਡਾ ਵੀਰ ਹੈ, ਜਿੰਦੇ ਲੰਬੜਦਾਰ ਦਾ ਧੰਨਵਾਦ ਹੈ। ਗੋਰਾ ਰਸਾਲੂ ਵਾਲਾ, ਗੋਰਾ ਰਸਾਲੂ ਵਾਲਾ ਸ਼ਾਕਰਪੁਰੀਆ ਫਰਿਆਦ ਅਲੀ ਅੱਲਾਹੂ ਦਾ ਬਾਜਾ ਵੇ ਆ ਕੁੱਲੀ ਨਹੀਂ ਫਕੀਰ ਦੀ ਬੱਚੋ।
ਜਿਹੜਾ ਗੁਰਮੁਖਾ ਜਿਹੜਾ ਇੱਕ ਰਿਵਿਊ ਦੀ ਮੰਗ ਕੀਤੀ ਗਈ ਸੀ, ਉਹ ਪੁਆਇੰਟ ਜਿਹੜਾ ਰੇਡਰ ਨੂੰ ਦਿੱਤਾ ਗਿਆ। ਪਹਿਲਾਂ ਜਿਹੜਾ ਰਿਵਿਊ ਸੀ ਉਹ ਪੁਆਇੰਟ ਧਾਵੀ ਨੂੰ ਦਿੱਤਾ ਗਿਆ। ਹੁਣ ਤੱਕ ਦੋਨਾਂ ਪਾਸੇ ਕੋਈ ਜੱਫਾ ਨਹੀਂ ਲੱਗਿਆ, ਬਿਲਕੁਲ ਜਿਹੜਾ ਨਾਨ ਸਟਾਪ ਇਸ ਟਾਈਮ ਦੋਨੋਂ ਟੀਮਾਂ ਦੇ ਖਿਡਾਰੀ ਚੱਲ ਰਹੇ ਆ। ਰਿਵਿਊ ਦੀ ਮੰਗ ਹੋਈ ਆ ਫਰਿਆਦ, ਪਲੀਜ਼ ਆਪਾਂ ਹੁਣ ਮਲੂਕ ਮੈਚ ਚੱਲਣ ਦਈਏ। ਤੁਸੀਂ ਮੰਗ ਕੀਤੀ ਹੈ, ਰਿਵਿਊ ਚੈੱਕ ਕੀਤਾ ਗਿਆ ਔਰ ਰਿਜ਼ਲਟ ਤੁਹਾਨੂੰ ਕਲੀਅਰ ਕਰ ਦਿੱਤਾ ਗਿਆ ਹੈ। ਇਹ ਜ਼ਰੂਰ ਆਪਾਂ ਸਾਰਿਆਂ ਨੇ ਬੇਨਤੀ ਨੂੰ ਪ੍ਰਵਾਨ ਕਰਨਾ ਹੈ। ਹੁਣ ਮੈਚ ਨੂੰ ਨਾ ਰੋਕੋ ਪਲੀਜ਼। ਮੈਂ
ਮੈਚ ਚੋਟੀ ਦਾ ਵੱਡਾ ਮੈਚ ਹੈ ਮੇਰੇ ਵੀਰੋ, ਸੈਣੀ ਮਾਜਰੇ ਦੇ ਕੱਪ ਦਾ ਸਿਰਾ ਲੱਗਿਆ ਪਿਆ ਅੱਜ ਖੇਡ kabaddi ਦਾ। ਅੱਜ ਸੈਣੀ ਮਾਜਰੇ ਵਾਲੇ ਨੇ ਸਾਰੇ ਹੀ ਸੱਦ ਲਏ ਐ, ਸਾਰੇ ਹੀ ਸੱਦ ਲਏ ਐ। ਚੋਟੀ ਦਾ ਮੈਚ ਹੈ ਮੇਰੇ ਵੀਰੋ।
ਸਾਰੀ ਸੰਗਤ ਦਾ ਪਲੀਜ਼ ਰੈਫਰੀਆਂ ਤੇ ਕੋਈ ਪ੍ਰੈਸ਼ਰ ਨਾ ਬਣਾਇਓ। ਮੇਰੀ ਬੇਨਤੀ ਹੈ ਵੀ ਪਲੀਜ਼ ਰੈਫਰੀਆਂ ਤੇ ਕੋਈ ਪ੍ਰੈਸ਼ਰ ਨਾ ਬਣਾਇਓ। ਜਿਹੜਾ ਰਿਜ਼ਲਟ ਹੈ ਉਹ ਆਪਾਂ ਨੇ ਕਲੀਅਰ ਕਰ ਦਿੱਤਾ। ਹੁਣ ਮੈਚ ਨੂੰ ਆਪਾਂ ਕੰਟੀਨਿਊ ਰੱਖੀਏ, ਇਹ ਪ੍ਰਧਾਨ ਸਾਹਿਬ ਵੱਲੋਂ ਬਾਰ-ਬਾਰ ਬੇਨਤੀ ਹੈ, ਹੁਣ ਆਪਾਂ ਮੈਚ ਨਾ ਰੋਕੀਏ। ਇਹ ਬੇਨਤੀ ਹੈ ਦੋਨੋਂ ਟੀਮਾਂ ਦੇ ਖਿਡਾਰੀਆਂ ਨੂੰ। ਬਹੁਤ ਚੋਟੀ ਦਾ ਮੈਚ ਹੈ, ਲੋਕੀ ਮੈਚ ਦਾ ਆਨੰਦ ਮਾਣਦੇ ਆ। ਸਤਾਈ ਜਨਵਰੀ ਮਨਾਣੇ ਅਤੇ ਰੁੜਕੀ ਖਾਨ ਦੇ kabaddi ਕੱਪ ਦੀ ਹੈ, ਜਿੱਥੇ ਬੈਸਟਾਂ ਨੂੰ ਨਿਊ ਹਾਲੈਂਡ ਦਿੱਤੇ ਜਾਣੇ ਹੈ। ਪਹਿਲਾ ਪ੍ਰਾਈਜ਼ ਤਿੰਨ ਲੱਖ ਤੇ ਦੂਜਾ ਢਾਈ ਲੱਖ। ਇੱਕ ਤੇ ਦੋ ਫਰਵਰੀ ਜੰਡਪੁਰ ਦੇ ਵਿੱਚ ਨਿਊ ਹਾਲੈਂਡ ਦਿੱਤੇ ਜਾਣੇ ਹੈ। ਉੱਥੇ ਕਹਿੰਦੇ ਪਹਿਲਾ ਪ੍ਰਾਈਜ਼ ਤਿੰਨ ਲੱਖ ਤੇ ਦੂਜਾ ਪ੍ਰਾਈਜ਼ ਢਾਈ ਲੱਖ। ਹਰਪ੍ਰੀਤ ਪੀਤਾ ਜੰਡਪੁਰੀਆ ਪੁੱਜਿਆ ਹੋਇਆ।
ਲਓ ਸਿਰਾ ਹੋਣਾ, ਰਾਣਾ ਸਰਪੰਚ ਕਹਿੰਦਾ ਬੁਲਟ ਦੀਆਂ ਦੋ ਗਿਆਰਾਂ ਸੌ ਦੀਆਂ, ਗਿਆਰਾਂ ਸੌ ਦੀਆਂ ਹੋਣਗੀਆਂ। ਸ਼ੀਲੂ ਬੁਲਟ ਲਓ ਸਾਹਮਣੇ। ਲੈ ਵੀ ਬੂਟੇ ਵਾਲਿਆ ਆ ਜਾ ਮੈਕ ਤੇ।
ਦੀ ਸਾਡਾ ਵੀਰ ਦੀਪ ਤੀੜਾ ਬੰਗਲ saini majra, ਇਹਨਾਂ ਵੀਰਾਂ ਦੀ ਸਪਾਂਸਰ ਟੀਮ ਹੈ Shakarpur। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਓ ਸ਼ਕਰਪੁਰੀਆ ਨੌਜਵਾਨ ਮੈਦਾਨ ਦੇ ਵਿੱਚ ਇਸ ਵੇ ਚੜ੍ਹਦੀ ਬਰੇਸ ਹੈ ਤੇ ਮੁੱਛ ਫੁੱਟ ਗੱਭਰੂ। ਆਓ ਨੌਜਵਾਨ kabaddi ਪਾ ਰਿਹਾ ਬੂਰੀਆ ਸ਼ੀਸ਼ਰ ਵਾਲਾ। ਫਰਿਆਦ ਫਰਿਆਦ ਫਰਿਆਦ, ਅੱਲਾਹੂ ਦਾ ਆਵਾਜ਼ ਆਵੇ ਕੁੱਲੀ ਨਹੀਂ ਫਕੀਰ ਦੀ ਵਿੱਚ।
ਟੱਕਰ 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 ਮੇਰੇ ਮਿੱਤਰੋ, ਇਹ ਕੁੱਲੀ ਨਹੀਂ ਫਕੀਰ ਦੀ ਵਿੱਚੋਂ, ਕੁੱਲੀ ਨਹੀਂ ਫਕੀਰ ਦੀ ਵਿੱਚੋਂ। ਲੈ ਵੀ ਹਰਿਆਣੇ ਵਾਲਾ ਬਾਈ ਹਜ਼ਾਰ ਤੇ ਗੱਲ ਪੁੱਜੀ ਹੋਈ ਆ, ਆਹ ਤਿੰਨ ਜੱਫਿਆਂ ਤੇ ਬਾਈ ਹਜ਼ਾਰ ਤੇ ਗੱਲ ਪੁੱਜੀ ਹੋਈ ਆ। ਗਿੰਦਾ ਕਹਿੰਦਾ ਸਾਡਾ ਵੀਰ ਲੰਬੜ, ਤੇਜੀ ਸਰਪੰਚ ਕਹਿੰਦਾ ਸ਼ਾਜੀ ਦੀਆਂ ਤਿੰਨ ਰੇਡਾਂ ਆਹ ਪੰਜ ਹਜ਼ਾਰ ਦੀਆਂ, ਆਹ ਪੰਜ ਹਜ਼ਾਰ ਦੀ ਪਹਿਲੀ ਪੈ ਗਈ ਮੇਰੇ ਵੀਰੋ।
ਹਟ ਉਧਰ ਬੁਰੀਏ ਸ਼ੀਸ਼ਰ ਤੇ ਸ਼ਿੰਦਰਪਾਲ ਵੱਲੋਂ ਪੰਜ ਹਜ਼ਾਰ ਲੱਗਿਆ ਹੋਇਆ ਹੈ। ਇੱਕ ਰੇਡ ਬਾਕੀ ਹੈ, ਪਰ ਮੁੰਡਾ ਕਹਿੰਦੇ ਗੋਰਾ ਰਸਾਲੂ ਵਾਲਾ ਵੀ ਅੱਜ ਸਿਰਾ ਕਰਾਈ ਜਾਂਦਾ ਹੈ। ਅੱਜ ਕਿਹੜਾ ਜਾਫੀ ਭਾਗਾਂ ਵਾਲਾ ਹੋਵੇਗਾ ਜਿਹੜਾ ਇੱਕ ਅੱਧਾ ਜੱਫਾ ਲਾ ਕੇ ਹੀ ਬੈਸਟ ਬਣੇਗਾ? ਆਓ ਵੇਖਦੇ ਹਾਂ ਨੌਜਵਾਨ ਗੋਰਾ ਰਸਾਲੂ ਪਿੰਡ ਵਾਲਾ। kabaddi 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 ਆ kabaddi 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 ਫਰਿਆਦ।
ਕਿਆ ਬਾਤ ਹੈ, ਕਿਆ ਬਾਤ ਹੈ, ਤਾੜੀਆਂ ਵੱਜ ਗਿਆ। ਫਰਿਆਦ ਬੁਲਟ ਦੇ ਲਈ ਜੱਫਾ ਲਾ ਗਿਆ ਮੇਰੇ ਮਿੱਤਰੋ। ਆਹ ਫਰਿਆਦ ਸ਼ਕਰਪੁਰੀਆ ਬੁਲਟ ਜਿੱਤਣ ਦੇ ਲਈ ਜੱਫਾ ਲਾ ਗਿਆ। ਲਓ ਖੀਰਾ ਦੀ ਧਰਤੀ ਦਾ ਹਰਮਨ ਬੁਲਟ ਨੌਜਵਾਨ ਅੱਜ ਦੇ ਟਾਈਮ ਦੇ ਟਾਪਰ ਮੰਨ ਲਓ ਸੈਣੀ ਮਾਜਰੇ ਦੀ ਧਰਤੀ ਤੇ ਪੁੱਜੇ ਹੋਏ ਨੇ। ਲਓ ਵੇਖਦੇ ਵੀ ਇਸ ਸਮੇਂ ਫਿਰ ਨੌਜਵਾਨ kabaddi ਪਾਉਣ ਦੇ ਲਈ ਵੱਧ ਚੁੱਕੇ ਗਿਆਰਾਂ ਸੌ ਦੀ ਲੱਗਦਾ। ਦੂਜੀ ਦੂਜੀ ਇੱਕੀ ਸੌ ਰੁਪਏ ਦਾ ਜਿਹੜਾ ਵੀ ਜਾਫੀ ਜੱਫਾ ਲਾਵੇਗਾ ਬੇਂਦਰੀ ਇੰਗਲੈਂਡ ਵੱਲੋਂ ਇੱਕੀ ਸੌ ਦਿੱਤਾ ਜਾਣਾ ਦੋਏ ਪਾਸੇ, ਜਿਹੜਾ ਵੀ ਜਾਫੀ ਜੱਫਾ ਲਾਵੇਗਾ।
ਪੰਜ ਹਜ਼ਾਰ ਦੀ ਤੀਜੀ ਰੇਡ, ਪੰਜ ਹਜ਼ਾਰ ਦੀ ਤੀਜੀ ਰੇਡ ਸ਼ਿੰਦਰਪਾਲ saini majra ਪੰਜ ਹਜ਼ਾਰ ਤੀਜੀ ਰੇਡ ਮੈਦਾਨ ਦੇ ਵਿੱਚ ਇਸ ਸਮੇਂ ਸ਼ੀਸ਼ਰ ਵਾਲਾ ਪੂਰੀਆ ਪਾਉਂਡੀ ਵਧਿਆ ਹੋਇਆ, ਪਰ ਕੌਣ ਆਓ ਡੱਗੋ ਵਾਲਾ,
ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਹਾਂ ਡੱਗੋ ਵਾਲਾ, ਡੱਗੋ ਵਾਲਾ ਸ਼ਰਮਾ, ਹਾਂ ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ ਮੇਰੇ ਮਿੱਤਰੋ।
ਡੱਗੋ ਵਾਲਾ।
ਆਹ ਮੇਰੀ ਸਾਮਾਂ ਦੇ ਬਲੀ ਪੁੱਤ ਦੀਆਂ
ਉਹ ਚੰਡੀਗੜ੍ਹ ਵਾਲਿਓ ਆਉਂਦਾ ਨਜ਼ਾਰਾ।
ਹਾਂ ਲਲਕਾਰੇ ਲਲਕਾਰੇ ਵੱਜਦੇ ਨੇ।
ਲਓ ਸਾਹਮਣੇ ਵੇਖਿਆ ਵੀ ਪੰਜ ਹਜ਼ਾਰ ਗਿੰਦਾ ਲੰਬੜ ਪੜਾਉਂਦੀਆਂ ਤੇਜੀ ਵੱਲੋਂ ਪੰਜ ਹਜ਼ਾਰ ਦੀ ਦੂਜੀ kabaddi ਪੰਜ ਹਜ਼ਾਰ ਦੀ। ਆਓ ਸ਼ਾਦੀ ਸ਼ਾਦੀ ਹੋ ਗਈ ਮੇਰੇ ਮਿੱਤਰੋ।
ਸੁਖਾ ਤੋਗਾ ਤੇ ਨਾਲ ਕਹਿੰਦੇ ਲੰਬੜ ਭੜੌਂਜੀਆਂ ਵੱਲੋਂ ਯਾਰਾਂ ਦੇ ਗਰੁੱਪ ਵੱਲੋਂ ਦਾ ਵੀ ਧੰਨਵਾਦ ਹੈ, ਉਹਨਾਂ ਵੱਲੋਂ ਵੀ ਪੰਜ ਹਜ਼ਾਰ ਲੱਗਿਆ ਹੋਇਆ ਹੈ। ਆਹ ਰੇਡ ਪਾਉਣ ਲਈ ਨੌਜਵਾਨ ਗੋਰਾ ਆਏ, ਰਸਾਲੂ ਪਿੰਡ ਵਾਲਾ ਗੋਰਾ ਆਹ kabaddi kabaddi ਕਰਦਾ ਹੋਇਆ ਮੈਦਾਨ 'ਚ ਫੇਰ ਤਿਆਰ ਹੈ। ਜਾਫੀ ਚਾਰ ਤਿਆਰ ਨੇ ਕਿ ਵੱਟ ਤੇ ਨਾ ਪਾਉਂਦੀ ਕਦੇ ਇਹ ਲਾਲਣਾ, ਪੈਂਦਾ ਏ ਗਰਾਊਂਡਾਂ 'ਚ ਹੱਡਾਂ ਨੂੰ ਬੋਲਣਾ, ਰੋਹ ਵਿੱਚ ਨਾ ਫੜਦੀ ਵੀ ਲਾਲੀਆਂ, ਅੱਖ ਜਿਹੜੀ ਮਾਰਦੀ ਸਕੈਨ ਗੁੱਤਾਂ ਨੂੰ,
ਹਾਂ ਲਾਂਤ ਜਨੇਪੇ ਜੀ ਪੈ ਜੇ ਤੁਰਨਾ ਹਿਰਨੀ ਦੀ ਪੈੜ ਤੋਂ ਸ਼ੇਰਾਂ ਦੇ ਪੁੱਤਾਂ ਨੂੰ ਗੁਰਿੰਦਰ ਗਿੰਦੀ ਕਹਿੰਦਾ ਡੱਗੋ ਰਮਾਣੇ ਵਾਲੇ ਸ਼ਰਨੇ ਦੇ ਲਈ ਪੰਜ ਹਜ਼ਾਰ ਰੁਪਏ ਦੇ ਮਾਨ ਸਨਮਾਨ ਨੇ।
ਸ਼ੇਰਾਂ ਦੇ ਪੁੱਤਾਂ ਨੂੰ। ਰਿਵਿਊ ਆ ਰਿਵਿਊ ਦੀ ਮੰਗ ਕੀਤੀ ਗਈ ਆ। ਰਿਵਿਊ ਜਿਹੜਾ ਟੈਕਨੀਕਲ ਕਮੇਟੀ ਰਿਵਿਊ ਦੇਖੇਗੀ।
ਸਾਡੇ ਬਿੰਦਰੀ ਇੰਗਲੈਂਡ ਵੱਲੋਂ, ਬਈਹੇੜੀ ਵਾਲੇ ਵੱਲੋਂ ਜਿੰਨੇ ਵੀ ਜਾਫੀ ਹੁਣ ਜੱਫੇ ਲਾਉਣਗੇ ਇੱਕੀ ਇੱਕੀ ਸੌ ਦੇ ਮਾਣ ਨੇ। ਗਿੰਦਾ ਲੰਬੜ ਪੜਾਉਂਦੀਆਂ ਤੇਜੀ ਸਰਪੰਚ ਵੱਲੋਂ ਵੱਡੇ ਮਾਣ ਲੱਗੇ ਹੋਏ ਨੇ। ਲਓ ਤਿੰਨ ਜੱਫੇ ਬਿਆਲੀ ਹਜ਼ਾਰ ਦੇ ਬੁਲਟ ਆਹ ਦੁਆਬੇ ਵਾਲੇ ਅੱਜ ਬਾਅਦ ਵਿੱਚ ਲਾਲਾ ਲਾਲਾ ਕਰਵਾਉਣ ਨੂੰ ਫਿਰਦੇ ਨੇ। ਆਹ ਸ਼ੀਲੂ ਤੋਂ ਬੁਲਟ ਫੇਰ ਭੱਜ ਗਿਆ ਮੇਰੇ ਮਿੱਤਰੋ, ਬੁਲਟ ਫੇਰ ਭੱਜ ਗਿਆ ਮੇਰੇ ਮਿੱਤਰੋ। ਐਨ ਸਿਰੇ ਦਾ ਮੈਚ ਸੈਣੀ ਮਾਜਰੇ ਦੀ ਧਰਤੀ ਤੇ ਆ।
ਦੀਪ ਤੀੜਾ ਬਾਈ ਦੀਪ ਤੀੜਾ ਤੇ ਬੰਗਲ ਸੋਂਗਲ ਸਾਡਾ ਵੀਰ saini majra, ਉਹਨਾਂ ਦੀ ਟੀਮ ਸਪਾਂਸਰ ਹੈ। ਸ਼ਕਰਪਤੀ ਉਹਨਾਂ ਦਾ ਫਿਰ ਤੋਂ ਧੰਨਵਾਦ ਹੈ। ਆਹ ਮੈਦਾਨ ਦੇ ਵਿੱਚ ਬੂਰੀਆ ਸੀਸਰ ਵਾਲਾ ਆ ਗਿਆ ਜੈਂਗੋ
ਹਾਂ ਬੂਰੀ ਆ ਗਿਆ, ਬੂਰੀ ਆ ਗਿਆ।
ਜੈਂਗੋ ਜੈਂਗੋ।
ਲਓ ਟੱਕਰ ਟੱਕਰ, ਕਿਆ ਬਾਤ, ਹਰਿਆਣੇ ਵਾਲਾ ਵੀ ਸਿਰੇ ਦਾ ਮੱਲ ਹੈ।
ਸੱਤ ਦਸੰਬਰ ਨੂੰ ਮਲੋਏ ਦੇ ਵਿੱਚ ਬਹੁਤ ਵੱਡਾ kabaddi ਕੱਪ ਹੋ ਰਿਹਾ, ਸੱਤ ਦਸੰਬਰ।
ਗਗਰਾਲੀ ਸਾਹਿਬ ਪੰਜ ਹਜ਼ਾਰ ਦੀ ਤੀਜੀ kabaddi ਹੈ।
ਲਓ ਪੰਜ ਹਜ਼ਾਰ
ਲਓ ਸ਼ਾਜੀ ਦੀ ਪੰਜ ਹਜ਼ਾਰ ਦੀ ਤੀਜੀ kabaddi ਹੈ। ਲਓ ਤੀਜੀ kabaddi ਪੰਜ ਹਜ਼ਾਰ ਦੀ। ਹੁਣ ਵੇਖਦੇ ਵੀ ਸ਼ੀਲੂ ਜਾਂ ਫਿਰ ਜੀਤ। ਲਓ ਜੀਤ, ਆਹ ਵੇਖੋ ਵੀ ਅਸਮੇ ਸ਼ੀਲੂ ਪੰਜ ਹਜ਼ਾਰ ਦੀਆਂ ਸਫਲ ਪਾ ਗਿਆ। ਗੁਰਿੰਦਰ ਗਿੰਦੀ ਕਹਿੰਦਾ ਸ਼ਕਰਪੁਰ ਦੀ ਟੀਮ ਦਾ ਜਿਹੜਾ ਵੀ ਜਾਫੀ ਜੱਫਾ ਲਾਵੇਗਾ ਪੰਜ ਹਜ਼ਾਰ ਰੁਪਇਆ ਹੋਵੇਗਾ। ਕਕਰਾਲੀ ਜੀ ਕਰੋ ਗੱਲ।
ਪੰਜ ਹਜ਼ਾਰ ਦਿੱਤਾ ਜਾਵੇਗਾ। ਛੇ ਤੇ ਸੱਤ ਦਸੰਬਰ ਮਲੋਏ ਦਾ ਮਸ਼ਹੂਰ kabaddi ਕੱਪ ਹੈ ਤੇ ਬਾਰਾਂ ਤੇ ਤੇਰਾਂ ਦਸੰਬਰ ਧਨਾਸ ਦਾ ਮਸ਼ਹੂਰ kabaddi ਕੱਪ ਹੈ। ਛੱਬੀ ਜਿਹੜੀ ਉਹ ਨਵੰਬਰ ਹੈ ਸਿਲ ਦੇ kabaddi ਕੱਪ ਦੀ ਹੈ। ਆਹ ਨੌਜਵਾਨ ਬੂਰੀਆ ਸੀਸਰ ਪਿੰਡ ਵਾਲਾ kabaddi kabaddi ਕਰਦਾ ਹੋਇਆ ਫਿਰ ਮੈਦਾਨ ਦੇ ਵਿੱਚ ਤਿਆਰ ਹੈ। ਜਾਫੀ ਚਾਰ ਤਿਆਰ ਨੇ, ਫਰਿਆਦ ਕਾਕਾ ਨਾਲ ਮਲੂਕ, ਆਹ ਮਲੂਕ ਮਲੂਕ ਵਾਲੀ ਮਲੂਕ ਵਾਲੀ।
ਹਾਂ ਮਲੂਕ ਚਿੱਤ ਕੱਢ ਕੇ ਕਿੱਲ ਕੱਢ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ।
ਆਓ ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ ਕਿ ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ, ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ।
ਝੜਕੀ ਸਰੀਰਾਂ ਵਾਲੀ ਕੰਡ ਮਿੱਤਰੋ। ਗੁਰਿੰਦਰ ਗਿੰਦੀ ਵੱਲੋਂ ਸ਼ਕਰਪੁਰ ਦੀ ਟੀਮ ਦਾ ਜਿਹੜਾ ਵੀ ਜਾਫੀ ਜੱਫਾ ਲਾਵੇਗਾ ਪੰਜ ਹਜ਼ਾਰ। ਗਿੰਦਾ ਲੰਬੜ
ਔਰ ਸਾਡਾ ਗਿੰਦਾ ਲੰਬੜ ਤੇਜੀ ਤੇ ਸਤਵਿੰਦਰ ਲੰਬੜ ਹੋਣਾ ਵੱਲੋਂ ਜੇ ਹੁਣ ਸਿੱਲੂ ਜੱਫਾ ਲਾਵੇਗਾ ਤਿੰਨ ਗਿਆਰਾਂ ਹਜ਼ਾਰ ਰੁਪਇਆ ਵਿਸ਼ੇਸ਼ ਤੌਰ ਤੇ ਦਿੱਤਾ ਜਾਵੇਗਾ। ਲਓ ਵੇਖਦਾ ਵੀ ਇਸ ਸਮੇਂ, ਲਓ ਕਹਿੰਦੇ ਵੀ ਨੌਜਵਾਨ ਬੁਲਟ ਸ਼ੀਲੂ ਟੱਕਰ ਅੱਤ ਸਿਰਾ ਟੱਕਰ ਅੱਤ ਸਿਰਾ ਅੱਤ ਸਿਰਾ ਸ਼ੀਲੂ ਇਹ ਆਓ ਅੱਤ ਟੱਕਰ ਟੱਕਰ ਬੁਲਟ ਟੱਕਰ ਬੁਲਟ ਸ਼ੀਲੂ ਟੱਕਰ ਸ਼ੀਲੂ ਓ ਲਾ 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 ਹਾਂ ਲਾ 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 ਹਾਂ ਲਾ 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 ਲਾ।
ਏ ਏ ਏ ਏ ਆਓ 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 ਨਜ਼ਾਰਾ, ਆਓ ਨਜ਼ਾਰਾ। kabaddi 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 ਸਿਰਾ ਲੱਗ ਗਿਆ, ਸਿਰਾ ਸਿਰਾ। ਉਹ ਚੰਡੀਗੜ੍ਹ ਵਾਲੇ ਆਇਆ ਨਜ਼ਾਰਾ। ਆਹ ਦੋਈ ਮੇਲਾ ਨੱਚਦਾ ਸਾਰਾ। ਜਿਹੜਾ ਰਿਵਿਊ ਦੀ ਮੰਗ ਕੀਤੀ ਗਈ ਸੀ ਉਹ ਰੈਫਰੀ ਡਿਸੀਜਨ ਹੈ।
ਵੀਰੇ ਬੋਲੀ ਜਾਂਦੇ ਪੈਸੇ ਪੁੱਜੇ ਕਰੀ ਜਾਓ।
ਕੀ
ਰਾਣੇ ਬਲਾਚੌਰ ਦੀ ਟੀਮ ਦਾ ਜਾਫੀ ਜਿਹੜਾ ਜੱਫਾ ਲਾਵੇਗਾ ਗੁਰਿੰਦਰ ਗਿੰਦੀ ਵੱਲੋਂ ਇਕਵੰਜਾ ਸੌ ਔਰ ਬਿੰਦਰੀ ਬਜਹੜੀ ਇੰਗਲੈਂਡ ਵੱਲੋਂ ਵੀ ਇੱਕੀ ਸੌ ਦਾ ਜੱਫਾ। ਵੱਡੇ ਮਾਨ ਸਨਮਾਨ ਜਿਹੜੇ ਵਿਸ਼ੇਸ਼ ਤੌਰ ਤੇ ਲੱਗੇ ਜਾ ਰਹੇ ਨੇ। ਔਰ ਸਾਡੇ ਰਿਸ਼ੀ ਤੇ ਸੁਖੀ ਸੁਖੀ ਮਾਜਰਾ ਇਹਨਾਂ ਭਰਾਵਾਂ ਵੱਲੋਂ, ਰਿਸ਼ੀ ਗੋਚਰ ਸੁਖੀ ਮਾਜਰਾ ਵੱਲੋਂ ਜਿਹੜਾ ਜਾਫੀ ਕਹਿੰਦੇ ਸ਼ਾਜੀ ਨੂੰ ਜੱਫਾ ਲਾਵੇਗਾ ਪੰਜ ਸੌ ਰੁਪਇਆ, ਨਹੀਂ ਫਿਰ ਸ਼ਾਜੀ ਨੂੰ ਦੇਣਾ ਵੀਰੇ ਪੰਜ ਸੌ।
ਬਈ ਰੇਡਾਂ ਤਾਂ ਸਵੇਰ ਤੋਂ ਹੀ ਖੁੱਲੀਆਂ ਚੱਲਦੀਆਂ, ਰੇਡਾਂ 'ਚ ਕੋਈ ਪਾਬੰਦੀ ਨਹੀਂ।
ਸਾਡੇ ਵਿਕਰਮ ਬਾਂਸੇਪੁਰ ਤੇ ਲਾਲੀ ਮੁੱਲਾਪੁਰ ਵੱਲੋਂ ਬਹੁਤ ਵੱਡਾ ਯੋਗਦਾਨ। ਜੇ ਬਾਈ ਆਦੇ ਮੇਲੇ ਦਾ ਸਵਾਦ ਆ ਤਾੜੀ ਲਓ, ਤਾੜੀਆਂ ਵੱਜਦੀਆਂ ਨੇ। ਭੂਰੀਆ ਸਰਸਰ ਦੀ ਧਰਤੀ ਦਾ ਫਰਿਆਦ ਹੋ ਕਾਕਾ ਮਲੂਕ ਡੱਗੋ ਰਮਾਣੇ ਦੀ ਧਰਤੀ ਦਾ ਸ਼ਰਨਾ। ਹੁਣ ਚਾਰਾਂ ਦੇ ਵਿੱਚ ਵੇਖਦਾ ਵੀ ਟੱਕਰ ਟੱਕਰ, ਆਹ ਹਰਿਆਣੇ ਵਾਲਾ ਭੱਜ ਗਿਆ, ਹਰਿਆਣੇ ਵਾਲਾ ਭੱਜ ਗਿਆ। ਕਕਰਾਲੀ ਸਾਹਿਬ ਜਿਹਦਾ ਅੱਜ ਕੱਲ ਦੌਰ ਚੱਲਦਾ ਤੇ ਚਾਰੇ ਪਾਸੇ ਦੌਰ ਚੱਲਦਾ, ਸ਼ਾਦੀ ਆ ਗਿਆ।
ਲਓ ਸ਼ਾਜੀ ਸ਼ਕਰਪਰੀਆ ਸ਼ਹਿਜ਼ਾਦ ਅਲੀ ਖੇਡ kabaddi ਦਾ ਪ੍ਰੋਫੈਸਰ ਮੱਖਣ ਸਿੰਘ ਹਕੀਮਪੁਰਾ ਨੇ ਕਹਿੰਦੇ ਉੱਡਣੇ ਸੱਪ ਦਾ ਖਿਤਾਬ ਦੇ ਦਿੱਤਾ। ਆਹ ਉੱਡਣਾ ਸੱਪ ਖੇਡ ਮੈਦਾਨ ਦੇ ਵਿੱਚ ਮਾਰਦਾ ਛਾਲਾ, ਮੁੰਡਾ ਭੰਗੜੇ ਪਾਉਂਦਾ, ਆਹ ਮਾਰਦਾ ਛਾਲਾ ਸ਼ਹਿਜ਼ਾਦ ਅਲੀ ਤਕੜਾ ਪੁਆਇੰਟ ਜੋੜ ਗਿਆ।
ਭੰਗੜਾ ਪਾ ਕੇ ਇਧਰੋਂ ਲੰਬੜ ਪੜਾਉਂਦੀਆਂ ਤੇਜੀ ਸਰਪੰਚ ਖੁਸ਼ੀ ਰਸੂਲਪੁਰ ਇਹਨਾਂ ਭਰਾਵਾਂ ਵੱਲੋਂ, ਸੁੱਖਾ ਤੋਗਾ ਵੱਲੋਂ ਸ਼ਾਜੀ ਦੀਆਂ ਹੁਣ ਤਿੰਨ ਰੇਡਾਂ ਤੇ ਤਿੰਨ ਹਜ਼ਾਰ ਰੁਪਏ ਦੇ ਮਾਨ ਸਨਮਾਨ ਇਹਨਾਂ ਭਰਾਵਾਂ ਵੱਲੋਂ ਹੋਰ ਲਾ ਦਿੱਤੇ ਨੇ। ਬਾਈ ਸੁਰਿੰਦਰ ਦਾ, ਬਾਈ ਜਤਿੰਦਰ ਦਾ, ਭਿੰਦੇ ਦਾ, ਬਾਈ ਹਰਜੀਤ ਦਾ, ਜੁਝਾਰ ਸਰਪੰਚ ਹੋਣਾ ਦਾ ਮੇਲਾ। ਲਓ ਸੈਣੀ ਮਾਜਰੇ ਵਾਲਿਆਂ ਦਾ ਮੇਲਾ ਅੱਜ ਗੱਲਾਂ ਵੱਖਰੀਆਂ ਕਰ ਗਿਆ, ਅੱਜ ਗੱਲਾਂ ਵੱਖਰੀਆਂ ਕਰ ਗਿਆ, ਵੱਖਰੀਆਂ ਪੈੜਾਂ ਨੇ, ਗੱਲਾਂ ਹੁੰਦੀਆਂ ਰਹਿਣੀਆਂ ਨੇ ਵੀ ਸੈਣੀ ਮਾਜਰੇ ਦੇ ਵਿੱਚ ਬਾਕੀ ਅੱਤ ਦਾ ਸਿਰਾ ਹੋਣ ਵਾਲੀ ਗੱਲ ਹੋਊਗੀ, ਬਾਕੀ ਅੱਤ ਦਾ ਸਿਰਾ ਹੋਣ ਵਾਲੀ ਗੱਲ ਹੋਊਗੀ।
ਵਾਕਈ ਕਹਿੰਦੇ ਸਿਰਾ ਲੱਗਿਆ ਪਿਆ ਅੱਜ ਸੈਣੀ ਮਾਜਰੇ ਦੇ ਵਿੱਚ, ਦੁਨੀਆ ਦੇ ਵਿੱਚ ਐਨ ਧੁੰਮ ਪਈ ਹੋਈ ਹੈ ਸੈਣੀ ਮਾਜਰੇ ਦੇ kabaddi ਕੱਪ ਦੀ। ਆਹ ਨੌਜਵਾਨ ਬੁਰੀਆ ਸ਼ੇਸ਼ਨ ਵਾਲਾ ਫਰਿਆਦ ਫਰਿਆਦ
ਏ ਫਰਿਆਦ, ਓਏ ਫਰਿਆਦ ਕਹਿੰਦੇ ਦੁੱਗ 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 ਜਿੱਤਣ ਨੂੰ ਫਿਰਦਾ, ਓ ਸ਼ਕਰਪੁਰੀਆ ਦੁੱਗ ਦੁੱਗ ਜਿੱਤਣ ਨੂੰ ਫਿਰਦਾ।
ਜਸਮਾਨੀ ਅੱਜ ਤੇ ਜਿੱਤ ਗਿਆ। ਲੈ ਵੀ ਜੈਂਗੋ, ਅੱਜ ਤੇ ਮੁੰਡਾ ਜਿੱਤ ਗਿਆ, ਮੁੰਡਾ ਗੁੱਜਰਾਂ ਦਾ ਕਹਿੰਦੇ ਲਗਭਗ ਲਗਭਗ ਜਿੱਤ ਗਿਆ। ਆਓ ਨੌਜਵਾਨ ਸ਼ਹਿਜ਼ਾਦ ਅਲੀ ਰੇਡ ਪਾਉਣੀ ਫੇਰ ਤਿਆਰ ਹੈ। ਲੈ ਵੀ ਸ਼ੀਲੂ ਕਰ ਦੋ ਹੱਥ, ਆਹ ਵੱਜ ਗਈ ਤਾੜੋ ਖੜ ਗਏ kabaddi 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 kabaddi.
ਟੱਕਰ ਸੀਲੂ ਸਾਦੀ, ਟੱਕਰ ਸੀਧੂ ਸਾਦੀ। ਆ ਮੁੰਡਾ ਗੁੱਜਰਾਂ ਦਾ ਗੱਲ ਟਿਕਾਣੇ ਲਾ ਗਿਆ, ਆ ਮੁੰਡਾ ਗੁੱਜਰਾਂ ਦਾ ਅੱਤ ਦਾ ਸਿਰਾ ਕਰਵਾ ਗਿਆ। ਅੱਜ ਕਹਿੰਦੇ ਸ਼ੀਲੂ ਤੇ ਫਰਿਆਦ ਹੋਣੀ ਹਰਜੀਤ ਦਾ ਮੇਲਾ ਬਣਾਉਣ ਵਾਲੀ ਗੱਲ ਕਰ ਦਿੱਤੀ ਹੈ। ਲੈ ਗੋਰੂ ਰਸਾਲੂ ਵਾਲਾ ਫਿਰ kabaddi ਪਾਉਣ ਦੇ ਲਈ ਵੱਧ ਚੁੱਕਿਆ। ਹੁਣ ਸ਼ਰਨਾ ਡੁੱਗਰ ਮਾਣੇ ਦਾ ਮਲੂਕ ਅਲੀ ਫਰਿਆਦ ਕਾਕਾ, ਆਓ ਸ਼ਰਨਾ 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 ਹਰਿਆਣੇ ਵਾਲਾ ਭੱਜ ਗਿਆ। ਕਕਰਾਲੀ ਦੀ ਉਹੀ ਆ ਗਿਆ ਜਿਹਦਾ ਅੱਜ ਕੱਲ ਦੌਰ ਚੱਲਦਾ।
ਸਿੱਕਾ ਚੱਲਦਾ ਹੈ ਜਿਹਦਾ ਅੱਜ ਕੱਲ ਦੌਰ ਚੱਲਦਾ, ਆਓ ਜਿਹਦਾ ਅੱਜ ਕੱਲ ਟੌਰ ਚੱਲਦਾ, ਮੁੰਡੇ ਦਾ ਕਹਿੰਦੇ ਟੌਰ ਚੱਲਦਾ। ਯਾਰੀ ਇਹ ਕਹਿੰਦੇ ਰਾਣੇ ਬਲਾਚੌਰ ਦੇ ਨਾਲ, ਆਓ ਜਾਰੀ ਆ ਅਮਰਦੀਪ ਜੰਡਪੁਰ ਦੇ ਨਾਲ। ਜੰਡਪੁਰੀ ਇਹ ਕਹਿੰਦੇ ਅਮਰਦੀਪ ਦਾ ਜੰਡਪੁਰ ਦੇ kabaddi ਕੱਪ ਤੇ ਥਾਰ ਗੱਡੀ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ। ਆਓ ਸ਼ਹਿਜ਼ਾਦ ਅਲੀ kabaddi kabaddi ਕਰਦਾ ਹੋਇਆ ਸ਼ਹਿਜ਼ਾਦ ਅਲੀ, ਪਰ ਪ੍ਰਦੀਪ ਰਲੂ ਮਾਜਰੀਆ ਐਲਾਨ ਕਰ ਗਿਆ ਵੀ ਪੁਆਇੰਟ ਧਾਵੀ ਦਾ। ਆਓ ਪੁਆਇੰਟ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ।
ਮੁਕਾਬਲੇ ਦੀ ਸਮਾਪਤੀ, ਮੁਕਾਬਲੇ ਦੀ ਸਮਾਪਤੀ। ਤੇਜੀ ਵੱਲੋਂ ਸਤਵਿੰਦਰ ਲੰਬੜ ਵੱਲੋਂ ਵੱਡੇ ਮਾਨ ਸਨਮਾਨ। ਤੇਜੀ ਸਫਲ ਕਬੱਡੀਆਂ ਪਾ ਗਿਆ। ਸ਼ਾਜੀ ਸ਼ਾਜੀ ਤਿੰਨ ਕਬੱਡੀਆਂ ਸਫਲ ਪਾ ਗਿਆ, ਵੱਡੇ ਮਾਨ ਸਨਮਾਨ ਇਹਨਾਂ ਭਰਾਵਾਂ ਵੱਲੋਂ ਅੱਜ ਦੇ ਇਸ kabaddi ਕੱਪ ਦੇ ਲਈ ਸਾਰੇ ਪਿੰਡ ਵਾਸੀਆਂ ਨੂੰ ਵਿਸ਼ੇਸ਼ ਤੌਰ ਤੇ ਮੁਬਾਰਕਬਾਦ ਹੈ ਅੱਜ ਇਸ kabaddi ਕੱਪ ਦੇ ਲਈ। ਅੱਜ ਦੇ ਇਸ kabaddi ਕੱਪ ਤੇ ਜਿਵੇਂ ਕਹਿੰਦੇ ਖਿਡਾਰੀਆਂ ਨੇ ਦਿਲ ਲੁੱਟਣ ਵਾਲੀ ਗੱਲ ਕੀਤੀ ਆ, ਹੁਣ ਫੈਸਲੇ ਹੋਣੇ ਆ ਵੀ ਕਿੰਨੀਆਂ ਕਬੱਡੀਆਂ ਪਾ ਕੇ ਤੇ ਕਿੰਨੇ ਜੱਫੇ ਲਾ ਕੇ ਕੌਣ ਅੱਜ ਦੇ ਇਸ kabaddi ਕੱਪ ਦਾ ਬੈਸਟ ਜਾਫੀ ਤੇ ਬੈਸਟ ਰੇਡਰ ਬਣਿਆ। ਰਾਣਾ ਬਲਾਚੌਰ ਮੁਬਾਰਕਬਾਦਾਂ ਨੇ ਸਾਡੇ ਵੀਰ ਨੂੰ।
ਹੈਲੋ ਜੈਂਗੋ, ਅੱਜ ਦੇ ਇਸ kabaddi ਕੱਪ ਦੇ ਵਿੱਚ ਇਸ ਮੈਚ ਦਾ ਜਿਹੜਾ ਰਿਜ਼ਲਟ ਰਿਹਾ, ਬਾਹੂ ਅਕਬਰਪੁਰ ਦੀ ਟੀਮ ਦੇ ਪੁਆਇੰਟ ਰਹੇ ਆ ਸੋਲਾਂ ਤੇ Shakarpur ਦੀ ਟੀਮ ਦੇ ਪੁਆਇੰਟ ਰਹੇ ਆ ਸਾਢੇ ਪੱਚੀ। Shakarpur ਫਸਟ ਤੇ ਬਾਹੂ ਅਕਬਰਪੁਰ ਅੱਜ ਦੇ ਇਸ kabaddi ਕੱਪ ਦੀ ਉਪ ਜੇਤੂ ਤੇ ਸੈਕੰਡ ਟੀਮ ਰਹੀ ਹੈ। ਅੱਜ ਦੇ ਇਸ kabaddi ਕੱਪ ਦਾ ਬੈਸਟ ਕਿਹੜੇ ਖਿਡਾਰੀ ਬਣਿਆ, ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆ।
ਬਾਹੂ ਅਕਬਰਪੁਰ ਫਸਟ ਜਿੱਤੇ ਕੇ ਸੈਕਿੰਡ।
ਜੈਂਗੋ, ਇੱਕ ਮਿੰਟ ਰੁਕ ਜਾ ਵੀਰੇ। ਅੱਜ ਦੇ ਇਸ kabaddi ਕੱਪ ਦੇ ਵਿੱਚ ਬਾਰਾਂ ਕਬੱਡੀਆਂ ਪਾ ਕੇ ਬਾਰਾਂ ਅੰਕ ਹਾਸਲ ਕਰਨ ਵਾਲਾ ਸ਼ਾਜੀ Shakarpur, ਅੱਜ ਦੇ ਇਸ kabaddi ਕੱਪ ਦਾ ਬੈਸਟ ਰੇਡਰ ਸ਼ਾਜੀ Shakarpur, ਜਿਸ ਨੌਜਵਾਨ ਨੇ ਬਾਰਾਂ ਕਬੱਡੀਆਂ ਪਾਈਆਂ ਤੇ ਬਾਰਾਂ ਅੰਕ ਪ੍ਰਾਪਤ ਕੀਤੇ। ਅੱਜ ਦੇ ਇਸ kabaddi ਕੱਪ ਦਾ ਬੈਸਟ ਰੇਡਰ ਸ਼ਾਜੀ Shakarpur, ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ। ਟੀਵੀ ਤੋਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੀ ਸੰਗਤ ਦਾ, ਸਾਰੇ ਇਲਾਕੇ ਦਾ, ਸਾਰੇ ਸਪਾਂਸਰਾਂ ਦਾ, ਸਾਰੇ ਪ੍ਰਮੋਟਰਾਂ ਦਾ, ਸਾਰੇ ਸਪੋਰਟਰਾਂ ਦਾ, ਸਾਰੇ ਖਿਡਾਰੀਆਂ ਦਾ, ਸਾਰੇ ਅੰਪਾਇਰਾਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਕਰਦੇ ਆਂ।
ਬਹੁਤ ਬਹੁਤ ਧੰਨਵਾਦ ਹੈ ਸਾਰੇ ਭਰਾਵਾਂ ਦਾ,
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਓ ਸਿਰੇ ਦਾ ਮੇਲਾ ਅੱਜ ਸੈਣੀ ਮਜਰੇ ਦੇ ਵਿੱਚ ਹੋ ਗਿਆ। ਫਸਟ Shakarpur, ਸੈਕਿੰਡ ਆਓ ਬਾਹੂ ਅਕਬਰਪੁਰ, ਬੈਸਟ ਰੇਡਰ ਸ਼ਾਜੀ ਔਰ ਬੈਸਟ ਟਾਪਰ ਫਰਿਆਦ ਅਲੀ। ਉਧਰ ਸਾਡੇ ਭਰਾ ਵਿਸ਼ੇਸ਼ ਤੌਰ ਤੇ ਰਮਨਦੀਪ ਸੰਘਾ, ਸਾਡਾ ਵੀਰ ਸਰਦੂਲਗੜ੍ਹ, ਔਰ ਰਣਦੀਪ ਪੰਜਾਬ ਪੁਲਿਸ ਅਮਰਗੜ੍ਹ, ਔਰ ਕਰਨਵੀਰ ਭੁੱਲਰ, ਲਵਨੀਤ ਰੀਡਰ ਐਸਐਸਪੀ।